ਸਭਾ ਵੱਲੋਂ ਜੋ 26ਵਾਂ ਵਿਸ਼ਾਲ ਭਗਵਤੀ ਜਾਗਰਣ ਕੱਲ ਰਾਤ ਆਰਡੀ ਖੋਸਲਾ ਸਕੂਲ ਦੇ ਸਾਹਮਣੇ ਗਰਾਊਂਡ ਤੇ ਕਰਵਾਇਆ ਜਾਣਾ ਹੈ। ਉਸ ਜਾਗਰਣ ਵਿੱਚ ਮਣੀ ਲਾਡਰਾ ਜੀ, ਰੋਸ਼ਨ ਪ੍ਰਿੰਸ ਜੀ, ਹਰਬੰਸ ਵਾਲਾ ਬੰਸੀ ਜੀ, ਸ਼ੀਸ਼ ਬੰਸੀ ਜੀ, ਪੂਜਾ ਸਖੀ ਜੀ ਮਾਤਾ ਰਾਣੀ ਦੀ ਮਹਿਮਾ ਦਾ ਗੁਣਗਾਨ ਕਰਨਗੇ। ਉਹਨਾਂ ਤੋਂ ਬਾਅਦ ਮਾਤਾ ਰਾਣੀ ਦੀ ਪਵਿੱਤਰ ਜੋਤ ਜੋ ਜਵਾਲਾ ਜੀ ਤੋਂ ਲਿਆਂਦੀ ਗਈ ਹੈ, ਅੱਜ ਉਹ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਹੁੰਦੀ ਹੋਈ ਆਰਡੀ ਖੋਸਲਾ ਸਕੂਲ ਦੇ ਬਿਲਕੁਲ ਸਾਹਮਣੇ ਗਰਾਊਂਡ 'ਤੇ ਪਹੁੰਚੇਗੀ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਵੈਸ਼ਨੋ ਸਭਾ ਦੀ ਪੂਰੀ ਟੀਮ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਚਲੋ ਉਸ ਜਾਗਰਣ ਵਿੱਚ ਪਹੁੰਚ ਕੇ ਮਾਤਾ ਰਾਣੀ ਦੇ ਜਾਗਰਣ ਦੀ shobha yatra ਨੂੰ ਵਧਾਓ ਔਰ ਮਾਤਾ ਰਾਣੀ ਦੇ ਜਾਗਰਣ ਤੋਂ ਆਸ਼ੀਰਵਾਦ ਪ੍ਰਾਪਤ ਕਰੋ। ਕੱਲ ਜਾਗਰਣ ਦੇ ਵਿੱਚ ਵੈਸ਼ਨੋ ਦਰਬਾਰ ਜੋ ਦੇਖਣ ਯੋਗ ਹੋਵੇਗਾ, ਜੋ ਤੁਸੀਂ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਜਾਂਦੇ ਹੋ, ਕੱਲ ਬਾਣ ਗੰਗਾ, ਹਾਥੀ ਮੱਤਾ, ਆਦਿ ਗਵਾਰੀ ਸਭ ਮਾਤਾ ਰਾਣੀ ਦੇ ਦਰਸ਼ਨ ਬਟਾਲਾ ਚ ਕਰਨ ਨੂੰ ਮਿਲਣਗੇ। ਤੁਸੀਂ ਸਾਰੇ ਜਣੇ ਪਹੁੰਚੋ, ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਕੁਮਾਰ ਰਿੰਕਾ ਸਭ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਕੱਲ ਮਹਾਮਾਈ ਦਾ ਜਾਗਰਣ ਆਰਡੀ ਖੋਸਲਾ ਗਰਾਊਂਡ ਦੇ ਵਿੱਚ ਹੋ ਰਿਹਾ ਵਾ, ਵੀ ਜਿੱਥੇ ਵੀ ਭਵਨ ਮਹਾ ਵੈਸ਼ਨੋ ਮਾਤਾ ਜੀ ਦਾ ਭਵਨ ਖੂਬ ਖੂਬ, ਜਿਸ ਤਰ੍ਹਾਂ ਆਪਾਂ ਵੈਸ਼ਨੋ ਮਾਤਾ ਜਾਂਦੇ ਹਾਂ, ਖੂਬ ਖੂਬ ਵੈਸ਼ਨੋ ਮਾਤਾ ਵਰਗਾ ਉੱਧਰ ਭਵਨ ਬਣਾਇਆ ਹੋਇਆ। ਇੱਥੇ ਆ ਕੇ ਦਰਸ਼ਨ ਕਰੋ ਔਰ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ।
ਮੈਂ ਰਜਿੰਦਰ ਜੰਬਾ, ਮੈਂ ਬਟਾਲਾ ਵਾਸੀਆਂ ਨੂੰ ਇੱਕ ਵੈਸ਼ਨੋ ਸਭਾ ਵੱਲੋਂ ਬੇਨਤੀ ਕਰਦਾ ਵੀ ਉੱਥੇ ਮਹਾਮਾਈ ਦਾ ਬਹੁਤ ਵਧੀਆ ਜਗਰਾਤਾ ਆਰਡੀ ਖੋਸਲਾ ਸਕੂਲ ਦੇ ਸਾਹਮਣੇ ਗਰਾਊਂਡ ਵਿੱਚ ਹੋ ਰਿਹਾ, ਸੇਖੜੀ ਕਾਲਜ ਆਪਣੀ ਕੋਠੀ ਦੇ ਪਿੱਛੇ ਬੰਨੇ। ਉੱਥੇ ਸਾਰੇ ਪਹੁੰਚ ਕੇ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ ਮਾਤਾ ਜੀ ਦਾ। ਜੈ ਮਾਤਾ ਦੀ।
ਵੀ ਕੱਲ ਵੈਸ਼ਨੋ ਸਭਾ ਦਾ 26ਵਾਂ ਜਾਗਰਣ ਜੋ ਕਿ ਬਟਾਲਾ ਵਿਖੇ ਆਰਡੀ ਖੋਸਲਾ ਦੇ ਸਾਹਮਣੇ ਗਰਾਊਂਡ ਵਿੱਚ ਹੋਣ ਜਾ ਰਿਹਾ ਹੈ। ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਦਰਸ਼ਨ ਕਰਨ ਪਹੁੰਚਣ। ਜੈ ਮਾਤਾ ਦੀ।